ਆ ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਗਾਵਾਂ ਸੇਲ ਲਈ ਲੈ ਕੇ ਆਏ ਜੀ। ਇੱਕ ਟੌਪ ਜਰਸੀ ਆ, ਤਾਜੀ ਸੂਈ ਆ, ਤੇ ਇੱਕ ਬਈ ਤੋਕੜ ਵੈੜ ਆ। ਤੇ ਜਿਸ ਪਿੰਡ ਤੋਂ ਬਾਈ ਵੀਡੀਓ ਬਣਾ ਰਹੇ ਆ, ਪਿੰਡ ਨੈਣੇਵਾਲ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ, ਨੇੜੇ ਪਿੰਡ ਬਈ ਭਦੌੜ ਰਹਿ ਜਾਂਦਾ। ਭਦੌੜ ਤੋਂ ਤਪੇ ਵੱਲ ਨੂੰ ਜਾਣਾ ਹੋਵੇ, ਪਹਿਲਾ ਪਿੰਡ ਆਉਂਦਾ ਬਾਈ ਨੈਣੇਵਾਲ। ਆਓ ਪੁੱਛ ਲੈਣੇ ਬਾਈ ਤੋਂ ਕੀ। ਬਾਈ ਜੀ ਸਤਿ ਸ਼੍ਰੀ ਅਕਾਲ, ਹੋ ਠੀਕ ਹੋ?
ਸਤਿ ਸ੍ਰੀ ਅਕਾਲ ਜੀ।
ਵਧੀਆ।
ਠੀਕ ਹੈ ਜੀ, ਵਧੀਆ।
ਨਾਮ ਤੇ ਐਡਰੈਸ ਬੋਲ।
ਨਾ ਗੋਰਾ ਸਿੰਘ ਜੀ, ਪਿੰਡ ਨੈਣੇ ਵਾਲਾ, ਮੋਬਾਈਲ ਅਠਾਨਵੇਂ ਸੱਤ ਸੌ ਸਤਾਈ ਛਿਆਨਵੇਂ ਨੌ।
ਪਿੰਡ? ਠੀਕ ਹੈ ਬਾਈ। ਮੋਬਾਈਲ ਨੰਬਰ? ਠੀਕ ਹੈ ਬਾਈ, ਅਠਾਨਵੇਂ ਸੱਤ ਸੌ ਸਤਾਈ ਛਿਆਨਵੇਂ ਨੌ ਸੌ ਇਕੱਤੀ ਇਹ ਬਾਈ ਦਾ ਕੰਟੈਕਟ ਨੰਬਰ ਆ। ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਪਹਿਲੇ ਨੰਬਰ ਤੇ ਬੈਠਦੇ ਨੇ, ਕਿਹੜਾ ਸੂਆ ਸੂਈ ਆ?
ਇਹ ਦੂਜੇ ਸੂਏ ਸੂਏ ਜੀ, ਕੱਲ ਸੂਈ ਆ ਨਾੜੂਆ ਨਾਲ ਜੀ।
ਕੱਲ ਸੂਈ ਆ, ਨਾੜੂਆ ਨਾਲ ਹੀ ਆ। ਬੱਚਾ ਕੀ ਦੇਤਾ?
ਹਾਂ, ਬੱਸਾ ਜੀ।
ਬੱਚਾ ਦੇਤਾ। ਠੀਕ ਆ ਬਾਈ।
ਹਾਂ, ਬੌਲਾ ਹੁਣ ਜੀ ਛੇ ਕਿਲੋ ਡੰਗ ਦਾ।
ਕਿੰਨਾ ਬੌਲਾ ਹੁਣ? ਬਾਰਾਂ ਲੀਟਰ ਹੈਗਾ ਦੋਨੇ ਡੰਗ।
ਹਾਂ, ਰਾਤ ਚੋਤੀ, ਤੜਕੇ ਚੋਤੀ, ਹੁਣ ਚੋਈ ਵੀ ਆਪਣੀ।
ਠੀਕ ਆ।
ਛੇ ਕਿਲੋ ਨੂੰ ਡੰਗ ਦਾ ਹੁਣ ਦੁੱਧ ਹੈਗਾ ਗਾ।
ਹੂੰ ਆਰਡਰ ਕਮਾਲ ਦਾ, ਕੱਲਾ ਕੱਲਾ ਥਣ ਮੁੱਠੀ ਵਾਲਾ ਥਣ, ਚਾਰੇ ਥਣ ਨਿਕਲਵੇਂ ਪੂਰੇ ਗੈਪ ਤੇ। ਪਿਛਾਂ ਤੋਂ ਵੀ ਆਰਡਰ ਚੈੱਕ ਕਰ ਲਓ, ਬਹੁਤ ਚੰਗਾ ਆਰਡਰ ਆ ਕਰਮ ਵਾਲੀ ਦਾ। ਕਿੰਨਾ ਦੁੱਧ ਦੇ ਦੂ? ਅੱਸੀ ਕਿਲੋ ਦੇ ਦੂਗੀ।
ਵੀਹ ਕਿਲੋ ਦੁੱਧ ਦੇ ਦੂਗੀ। ਹਾਂ, ਕ੍ਰੋਸ ਜਰਸੀ ਆ।
ਠੀਕ ਆ, ਕ੍ਰਾਸ ਜਰਸੀ ਆ।
ਹਾਂ ਹਾਂ, ਬਾਰਾਂ ਕਿਲੋ ਹੈ ਬੌਲਾ ਹੁਣ ਹੈਗਾ।
ਹੂੰ ਗਰਮੀ ਚੋਈ ਵੀ ਆ।
ਬਾਕੀ ਹੁਣ ਚੋਈ ਵੀ ਆਪਣੀ।
ਠੀਕ ਆ, ਗਰਮੀ ਬਿਲਕੁਲ ਨਹੀਂ ਮੰਨਦੀ, ਫੈਂਡ ਆ ਜਿਹੜੀ ਕਰਮ ਵਾਲੀ ਦੀ ਚੰਗੀ ਹੋਊ।
ਹਾਂ, ਚਬਾਈ ਕਰੀ ਵੀ ਆ। ਹਾਂ
ਬਾਕੀ ਤੋਰਾ ਤਾਰਾ ਚੰਗਾ, ਆਰਡਰ ਕਮਾਲ ਦਾ, ਥਣ ਬਹੁਤ ਚੰਗਾ, ਮੁੱਠੀ ਵਾਲਾ ਥਣ, ਸੂਈ ਸਵਾਈ, ਬੱਚਾ ਮਗਰ ਬੱਚਾ, ਜੇਰ ਪੈ ਗਈ ਸੀ।
ਹਾਂ, ਜੇਰ ਪੈ ਗਈ।
ਠੀਕ ਆ ਬਾਈ।
ਜੇਰ ਦੀ ਆਪਣੇ ਕੋਲ ਫੋਟੋ ਖਿੱਚੀ ਵੀ ਹੈਗੀ ਆ।
ਹੂੰ ਚਵਾਈ ਕਿਵੇਂ ਆ ਇਹਦੀ?
ਚਬਾਈ ਪੂਰੀ ਵਧੀਆ, ਆਪਾਂ ਧਾਰਾਂ ਮਾਰ ਦਿੰਦੇ।
ਧਾਰਾ ਮਾਰ ਦੋ ਬਾਈ।
ਹੂੰ
ਚਵਾਈ ਬਾਈ ਕਹਿੰਦਾ ਨੰਬਰ ਵਨ ਆ, ਧਾਰਾ ਮਾਰ ਕੇ ਦਿਖਾ ਦਿੰਦੇ ਆ, ਕੋਈ ਚੱਕਰ ਹੀ ਨਹੀਂਗਾ। ਲੈ ਬਾਈ, ਜਿਵੇਂ ਮਰਜ਼ੀ ਨਿਆਣਾ ਪਾਈ ਜਾ, ਕਹਿੰਦੀ ਕਰਮ ਵਾਲੀ ਕੁਛ ਠੰਡੀ ਸੀ ਲੈ ਨਾ।
ਕੋਈ ਕੁਛ ਕੋਈ ਵਾਸਤਾ ਹੀ ਨਹੀਂ। ਲੈ, ਪੂਰੀ ਠੰਡੀ ਸੀ।
ਹੂੰ ਜਿਵੇਂ ਮਰਜ਼ੀ ਨਿਆਣਾ ਪਾ ਲਾ, ਕੋਈ ਚੱਕਰ ਹੀ ਨਹੀਂ।
ਲੈ,
ਲੈ ਚਵਾਈ ਬੜੀ ਚੰਗੀ ਹੈ ਯਾਰ।
ਚਬਾਈ ਪੂਰੀ ਵਧੀਆ।
ਹਾਂ, ਚੋਣ ਬੜਾ ਚੰਗਾ ਲੱਗਿਆ। ਲੈ ਕਿਆ ਬਾਤ ਆ, ਮਗਰ ਲਿਆ ਚੋਈ ਮਾਰ ਦੇ ਬਾਈ। ਲੈ ਬਾਈ ਚਵਾਈ ਚੁਈ ਪੂਰੀ ਚੰਗੀ ਆ, ਕੱਲੀ ਕੱਲੀ ਧਾਰ, ਮੈਂ ਕਹਿੰਦਾ ਉਂਗਲ ਵਰਗੀ ਧਾਰ ਪੈਂਦੀ ਆ। ਕਿਆ ਬਾਤ ਆ ਬਾਈ, ਛੱਡ ਦੇ, ਹਜੇ ਤਾਂ ਪਸਮੀ ਨਹੀਂ, ਜੇ ਪਸਮੀ ਧਾਰ ਇਹ ਤੋਂ ਦੁੱਗਣੀ ਵਧੀਆ ਹੋਊਗੀ।
ਹਾਂ, ਹੂੰ
ਲੈ ਨਾਰਮਲ ਥਣ ਆ ਬਾਈ, ਪਸਮਾ ਪਾ ਕੇ ਨਾ ਥਾਂ ਚਵਾਈ ਹੋਰ ਵੀ ਚੰਗੀ ਨਿਕਲੂਗੀ। ਮੁੱਲ ਕੀ ਆ ਵੀਰੇ ਦਾ?
ਮੁੱਲ ਦਾ ਜੀ ਉਨਾਹਠ ਹਜ਼ਾਰ ਰੁਪਏ।
ਮਾਨਤਾਨ ਹੋ ਜੂ ਉਨਾਹਠ ਹਜ਼ਾਰ ਰੁਪਇਆ ਮੁੱਲ ਆ, ਮਾਨਤਾਨ ਜ਼ਰੂਰ ਹੋ ਜੂਗਾ।
ਹਾਂ, ਮਾਨਤਾਨ ਕਰ।
ਅੱਗੇ ਭਰਾ ਦੋ ਨੰਬਰ, ਕਿਹੜਾ ਸੂਆ?
ਇਹ ਪਹਿਲਾ ਸੂਆ ਜੀ, ਇਹਨੂੰ ਦੋ ਮਹੀਨੇ ਹੋ ਗਏ ਜੀ।
ਕਿੰਨਾ ਟਾਈਮ ਹੋ ਗਿਆ ਸੂਈ ਨੂੰ? ਦੁੱਧ ਕਿੰਨਾ ਹੋ?
ਦੁੱਧ ਨੌ ਲੀਟਰ, ਦਸ ਹੀ ਹੋਵੇ ਦਸ, ਨੌ ਤਾਂ ਪੱਕਾ ਹੀ ਹੈਗਾ।
ਨੈਟ ਤਿਆਰ ਆ ਤੋਲਣ ਵਾਲਾ?
ਨੈਟ ਤਿਆਰ ਆ, ਦੀਆਂ ਵੀ ਧਾਰਾਂ ਮਾਰਦੇ, ਠੰਡੀ ਪੂਰੀ ਆ। ਲੈ ਲੈ
ਹਾਂ ਨਾ ਲੈ ਬਾਈ, ਕੋਈ ਬਾਈ ਨੇ ਪਸਮਾ ਨਹੀਂ ਕਰਵਾਇਆ, ਕੁਛ ਨਹੀਂ ਕਰਵਾਇਆ, ਸਿੱਧਾ ਹੀ ਬਹਿ ਗਿਆ ਥੱਲੇ, ਮੌਨ ਆ, ਧਾਰਾਂ ਮਾਰਦੇ, ਕੋਈ ਚੱਕਰ ਹੀ ਨਹੀਂ, ਹਿੱਲ ਚੱਲ ਭੋਰਾ ਨਹੀਂ ਯਾਰ।
ਲੈ ਲੈ, ਨਾ ਨਾ, ਬਾਹਲੀ ਸੀਲ ਆ। ਲੈ, ਕੋਈ ਵਾਸਤਾ ਹੀ ਨਹੀਂ।
ਠੀਕ ਆ, ਪੂਰੀ ਠੰਡੀ ਸੀਲ ਆ, ਜਿਵੇਂ ਮਰਜ਼ੀ ਹੱਥ ਲਾਈ ਚੱਲ।
ਲੈ, ਪਹਿਲਾ ਸੂਆ ਗਈ,
ਹੂੰ ਕੱਲਾ ਕੱਲਾ ਥਣ ਮੁੱਠੀ ਵਾਲਾ ਥਣ, ਦੋ ਮਹੀਨੇ ਹੋ ਗਏ ਸੂਈ।
ਦੋ ਮਹੀਨਿਆਂ ਦੀ ਸੂਈ ਵੀ ਆ ਇਹ। ਹੂੰ
ਠੀਕ ਆ ਬਾਈ।
ਕੱਦ ਚੰਗਾ, ਜਾਤ ਬਰੀਡ ਚੰਗੀ ਆ, ਗਰਮੀ ਘੱਟ ਮੈਨੂੰ, ਫੈਟ ਚੰਗੀ ਹੋ।
ਹੂੰ
ਬਾਕੀ ਦੋ ਮਹੀਨੇ ਹੋ ਗਏ ਸੂਈ ਨੂੰ, ਫੈਟ ਹੋਰ ਵੀ ਚੰਗੀ ਆਊ।
ਹੂੰ
ਫੇਸ ਚੰਗਾ, ਸਿੰਗ ਥੋੜੇ ਥੋੜੇ ਜ਼ਰੂਰ ਆ, ਪਰ ਠੰਡੀ ਬਹੁਤ ਆ। ਕਿਉਂ ਜਿਹੜੇ ਹਿਸਾਬ ਨਾਲ ਬਾਈ ਨੇ ਧਾਰਾ ਮਾਰਿਆ, ਕੁਛ ਨਹੀਂ ਕਿਹਾ।
ਸੀਲ ਬਹੁਤ ਆ।
ਹਾਂ, ਤੇ ਮੁੱਲ ਕੀ ਆ ਇਹਦਾ ਫਿਰ?
ਮੁੱਲ ਦੇ ਸਾਢੇ ਸਤਾਈ ਹਜ਼ਾਰ।
ਸਾਢੇ ਸਤਾਈ ਹਜ਼ਾਰ ਰੁਪਇਆ।
ਹਾਂ ਹਾਂ, ਮਾਨਤਾਨ ਕਰ।
ਮਾਨਤਾਨ ਹੋ ਜੂ? ਠੀਕ, ਸਤਾਈ ਹਜ਼ਾਰ ਪੰਜ ਸੌ ਰੁਪਏ ਦਾ ਮੁੱਲ ਆ ਬਾਈ। ਬਾਕੀ ਜਿਹੜਾ ਮੌਕੇ ਦੇ ਵਿੱਚੋਂ ਮਾਨਤਾਨ ਜ਼ਰੂਰ ਹੋ ਜੂ। ਨਗ ਭਰਾ ਕੋਲੇ ਸੀਗੇ ਦੋ, ਦੋਨੀ ਦਿਖਾਤੇ। ਕਿਸੇ ਵੀਰ ਨੂੰ ਦੋਨਾਂ ਚੋਂ ਕੋਈ ਵੀ ਪਸੰਦ ਆਵੇ, ਬਾਈ ਨਾਲ ਕਨੈਕਟ ਕਰ ਲਿਓ। ਵੀਡੀਓ ਨੂੰ ਵੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ।